ਲੇਕਿਨ ਜਿਹੜੀ ਗੱਲ ਹੈ ਨਾ ਜੀ ਕਿ ਜਿਹੜਾ ਕਿ ਬੁਨਿਆਦੀ ਗੱਲ ਇਹ ਹੈ ਕਿ ਜਿਹੜਾ ਅਸੀਂ ਵਿਕਾਸ ਦਾ ਨਮੂਨਾ ਜਿਹੜਾ ਅਸੀਂ ਅਪਣਾਇਆ, ਹੁਣ ਕੀ ਉਹ ਸਾਡੇ ਲੋਕਾਂ ਦੇ ਹਿੱਤ ਜਿਹੜੇ ਪੂਰੇ ਕਰ ਰਿਹਾ, ਇਹ ਸਵਾਲ ਹੈ। ਕਿਉਂਕਿ ਦੇਖੋ, ਜਿਹੜੀ ਘਰੇਲੂ ਨੀਤੀ ਔਰ ਵਿਦੇਸ਼ ਨੀਤੀ ਉਹ ਵੱਖ ਨਹੀਂ ਹੈ। ਕਿ ਜੇ ਜਿਹੜੀ ਅਸੀਂ ਕਹਿੰਦੇ ਹਾਂ ਕਿ ਜਿਹੜਾ ਵਿਕਾਸ ਦਾ ਨਮੂਨਾ ਜਿਹੜਾ ਠੀਕ ਹੈ ਕਿ ਉਹਦੇ ਨਾਲ ਤਰੱਕੀ ਹੋ ਜਾਏ, ਜੇ ਕਹਿੰਦੇ ਕਿ ਹੋਈ ਹੈ ਤਰੱਕੀ, ਚਲੋ ਜੋ ਅਸੀਂ ਇਹ ਵੀ ਨਹੀਂ ਚੈਲੰਜ ਕਰਦੇ, ਉਹ ਕਹਿੰਦੇ ਜੇ ਚੀਨ 10% ਵਧੀਆ, ਸਾਡੀ 8% ਵਧੀਆ, ਤਾਂ ਬੜੀ ਵਧੀਆ ਹੈ। ਤਾਂ ਉਸ ਵੇਲੇ ਵਧੀਆ ਜਦੋਂ ਕਿ ਅਮਰੀਕਾ ਔਰ ਮਤਲਬ ਯੂਰਪ ਦੀ ਘਟੀ ਹੈ ਔਰ ਨੈਗੇਟਿਵ ਗਰੋਥ ਹੋਈ ਹੈ, ਸਾਡੀ ਫਿਰ ਵਧੀਆ, ਚੰਗੀ ਗੱਲ ਹੈ। ਲੇਕਿਨ ਹੋਇਆ ਕੀ ਹੈ ਕਿ ਕੀ ਜਿਹੜੀ ਗਰੋਥ ਹੋਈ ਹੈ, ਜਿਹੜੀ ਵਧੀ ਹੈ ਇਕਨੋਮੀ, ਉਹਦਾ ਜਿਹੜਾ ਬੈਨੀਫਿਟ ਹੈ ਕੀ ਮੈਜੋਰਟੀ ਆਫ ਪਾਪੂਲੇਸ਼ਨ ਨੂੰ ਇੰਡੀਆ 'ਚ ਮਿਲਿਆ? ਇੱਕ ਇਹ ਸਵਾਲ। ਦੂਸਰਾ ਸਵਾਲ ਇਹ ਹੈ ਕਿ ਜਦੋਂ ਟੋਟਲ ਵੈਲਥ ਵਧੀ ਹੈ, ਕੀ ਗਰੀਬ ਤੇ ਅਮੀਰ ਦੇ ਵਿੱਚ ਪਾੜਾ ਘਟਿਆ ਜਾਂ ਪਾੜਾ ਵਧਿਆ? ਹੁਣ ਇਹਨਾਂ ਦੋਨਾਂ ਜਿਹੜਾ ਸਵਾਲਾਂ ਦਾ ਜਿਹੜਾ ਜਵਾਬ ਜਿਹੜਾ ਮੇਰਾ ਤਜਰਬਾ ਹੈ ਕਿ ਮੈਂ ਮਤਲਬ ਬੇਸ਼ੱਕ ਬਾਹਰ ਰਹਿੰਦਾ, ਜਿਵੇਂ ਡਾਕਟਰ ਸਾਹਿਬ ਦੱਸਿਆ, ਮੈਂ ਆ ਕੇ ਦੇਖਦਾ, ਮੈਂ ਹਰ ਸਾਲ ਆਉਂਦਾ, 2 ਕੁ ਮਹੀਨੇ ਰਹਿੰਦਾ, ਤਾਂ ਮੈਨੂੰ ਲੱਗਦਾ ਕਿ ਦੋਨਾਂ ਦਾ ਹੀ ਨੈਗੇਟਿਵ ਹੈ ਕਿ ਜਿਹੜਾ ਇਹ ਜਿੰਨਾ ਵਿਕਾਸ ਹੋਇਆ ਉਹਦਾ ਜਿਹੜਾ ਬੈਨੀਫਿਟ ਹੈ ਉਹ ਮੈਜੋਰਟੀ ਆਫ ਪਾਪੂਲੇਸ਼ਨ ਜਿਹੜੀ ਮੈਜੋਰਟੀ ਨਹੀਂ ਵੀ 51%, ਮੈਨੂੰ ਲੱਗਦਾ ਕਿ 80-85% ਲੋਕਾਂ ਨੂੰ ਉਹਦਾ ਫਾਇਦਾ ਨਹੀਂ ਪਹੁੰਚਿਆ। ਥੋੜੀ ਜਿਹੀ ਜਿਹੜੀ ਗਿਣਤੀ ਹੈ ਉਹੀ ਲਾਭ ਲੈ ਰਹੀ ਹੈ। ਦੂਸਰੀ ਗੱਲ ਕਿ ਇਸ ਦੌਰਾਨ ਜਦੋਂ ਕਿ ਗਰੋਥ ਹੋਈ ਹੈ, ਉਹਦੇ ਵਿੱਚ ਅਮੀਰ ਔਰ ਗਰੀਬ ਵਿੱਚ ਪਾੜਾ ਘਟਣ ਦੀ ਥਾਂ ਲਗਾਤਾਰ ਵਧੀ ਜਾ ਰਿਹਾ। ਇਹ ਮੇਰੀਆਂ ਆਬਜ਼ਰਵੇਸ਼ਨ ਹੈ। ਤੀਸਰੀ ਗੱਲ ਕਿ ਜਿਹੜੀਆਂ ਬੇਸਿਕ ਜਿਹੜੀਆਂ ਮੁੱਢਲੀਆਂ ਸੇਵਾਵਾਂ ਪਹਿਲਾਂ ਲੋਕਾਂ ਨੂੰ ਹੈ ਹੀ ਸੀ, ਚਲੋ ਹਸਪਤਾਲ ਜਾਂ ਐਜੂਕੇਸ਼ਨ ਦੇ ਵਿੱਚ, ਅੱਜ ਤੋਂ ਤੁਸੀਂ ਦੇਖੋ ਕਿ 40 ਸਾਲ ਪਹਿਲਾਂ ਤੱਕ ਜਾਂ 30 ਸਾਲ ਪਹਿਲਾਂ ਜਿਹੜੇ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਜਿਹੜੇ ਸੀਗੇ ਲੋਕ, ਉਹ ਚੰਗੀਆਂ ਪੋਜੀਸ਼ਨਾਂ ਤੇ ਪਹੁੰਚ ਜਾਂਦੇ ਸੀਗੇ। ਲੇਕਿਨ ਹੁਣ ਜਿਹੜਾ ਲਗਭਗ ਸੰਭਵ ਹੈ ਕਿ ਜਿਹੜੇ ਉਹ ਜਿਹੜੀ ਸਰਕਾਰੀ ਸਕੂਲਾਂ ਦੀ ਜਿਹੜੀ ਹੈ ਜਿਹੜੀ ਪੜ੍ਹਾਈ ਹੈ, ਉੱਥੋਂ ਦਾ ਪੜ੍ਹਿਆ ਹੋਇਆ ਬੰਦਾ ਕੋਈ ਬੜੇ ਡਾਕਟਰ ਬਣ ਜਾਏ, ਇੰਜੀਨੀਅਰ ਬਣ ਜਾਏ, ਚੰਗੇ ਪ੍ਰੋਫੈਸ਼ਨ ਚਲੇ ਜਾਏ, ਲਗਭਗ ਸੰਭਵ ਹੈ। ਤੋ ਇਸ ਤਰ੍ਹਾਂ ਜੇ ਹੈਲਥ ਕੇਅਰ ਹੈ, ਠੀਕ ਹੈ, ਬੜੀ ਟੈਕਨੋਲੋਜੀ ਆਈ ਹੈ, ਜਿਹੜੇ ਲੋਕ ਜਿਹੜੇ ਅਪਾਲੋ ਜਾਂ ਦੂਸਰੇ ਚੰਗੇ ਹਸਪਤਾਲਾਂ ਜਾ ਸਕਦੇ ਆ ਉਹਨਾਂ ਲਈ ਆਈ ਹੈ। ਜਿਹੜੇ ਬੜੇ ਸਧਾਰਨ ਹਸਪਤਾਲਾਂ ਦਾ ਜਿਹੜਾ ਤੁਸੀਂ ਦੇਖ ਲਓ, ਜਿਹੜਾ ਸਰਕਾਰੀ ਹਸਪਤਾਲ ਹੈ, ਉਹਨਾਂ ਦਾ ਮਿਆਰ ਹੋਰ ਵੀ ਜ਼ਿਆਦਾ ਡਿੱਗ ਗਿਆ। ਤੋ ਇਸ ਕਰਕੇ ਜਿਹੜਾ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਇਹ ਵਿਕਾਸ ਦਾ ਨਮੂਨਾ ਹੈ, ਇਹ ਕਹਿਣਾ ਅਤਕਥਨੀ ਨਹੀਂ ਹੈ ਕਿ ਇਹਦੇ ਨਾਲ ਹਿੰਦੁਸਤਾਨ ਦੇ ਜਿਹੜੀ ਬਹੁ ਗਿਣਤੀ ਦੇ ਹਿੱਤ ਨਹੀਂ ਪੂਰੇ ਇਸ ਨੇ। ਤੋ ਇਹਦਾ ਮਤਲਬ ਜਿਹੜਾ ਵੀ ਸਿਸਟਮ ਹੈ, ਜੇ ਉਹ ਬਹੁ ਗਿਣਤੀ ਜਿਹੜੀ ਹੈ ਉਹ ਉਸ ਦਾ ਜੀਵਨ ਪੱਧਰ ਉੱਚਾ ਨਹੀਂ ਚੱਕ ਸਕਦਾ, ਉਹਨਾਂ ਦੀਆਂ ਮੁੱਢਲੀਆਂ ਲੋੜਾਂ ਨਹੀਂ ਪੂਰੀਆਂ ਕਰ ਸਕਦਾ, ਉਸ ਨੂੰ ਅਸੀਂ ਅਸਫਲ ਕਹਾਂਗੇ। ਤੋ ਇਹ ਜਿਹੜਾ ਨਮੂਨਾ ਹੈ, ਜਿਹੜਾ ਵਿਕਾਸ ਦਾ ਨਮੂਨਾ ਹੈ, ਇਸ ਨੂੰ ਰਿਜੈਕਟ ਕਰਕੇ ਇੱਕ ਬਦਲਵੇਂ ਵਿਕਾਸ ਦੇ ਨਮੂਨੇ ਦੀ ਸਾਨੂੰ ਲੋੜ ਹੈ। ਔਰ ਬਦਲਵੇਂ ਵਿਕਾਸ ਦੇ ਨਮੂਨੇ ਲਈ ਸਾਨੂੰ ਸਾਰਿਆਂ ਤੋਂ ਸਿੱਖਣਾ ਚਾਹੀਦਾ ਹੈ, ਲੇਕਿਨ ਆਖਿਰ 'ਚ ਜਿਹੜਾ ਹੈ ਉਹੀ ਨਮੂਨਾ ਕਾਮਯਾਬ ਹੋਏਗਾ ਜਿਹੜਾ ਇਸ ਧਰਤੀ ਦੇ ਜਿਹੜਾ ਹੈ ਹਜ਼ਾਰਾਂ ਸਾਲਾਂ ਤੋਂ ਜਿਹੜਾ ਤਜਰਬਾ ਜਿਹੜਾ ਹੈ ਉਹ ਜਿਹੜਾ ਹੈ ਉੱਥੋਂ ਨਿਕਲਿਆ ਜਿਹੜਾ ਨਮੂਨਾ ਹੈ। ਔਰ ਮੈਨੂੰ ਇਹ ਲੱਗਦਾ ਕਿ ਜਿਹੜੀ ਕਿ ਗੁਰੂ ਗ੍ਰੰਥ ਸਾਹਿਬ ਸਿਰਫ ਸਿੱਖਾਂ ਦੇ ਗ੍ਰੰਥ ਨਹੀਂ ਹਨ, ਲੋਕ ਮਾਫ ਕਰਨਾ, ਮੈਨੂੰ ਇਹ ਲੱਗਦਾ, ਮੈਨੂੰ ਲੱਗਦਾ ਕਿ ਮਨੁੱਖਤਾ ਦੇ, ਉਹ ਤਾਂ ਮਨੁੱਖਤਾ ਦੀ ਸਾਰੀ ਮਾਨਵਤਾ ਦੇ ਕਲਿਆਣ ਦੇ ਗ੍ਰੰਥ ਹੈ, ਲੇਕਿਨ ਉਹ ਇੱਕ ਗੱਲ ਹੈ। ਲੇਕਿਨ ਇਹ ਜਿਹੜਾ ਸਮੁੱਚਾ ਪੂਰਬ ਦਾ ਜਿਹੜਾ ਤਜਰਬਾ ਹੈ, ਇਤਿਹਾਸਿਕ ਤਜਰਬਾ, ਚਾਹੇ ਚਿੰਤਨ ਦੇ ਵਿੱਚ ਹੈ, ਚਾਹੇ ਰੂਹਾਨੀਅਤ ਦੇ ਵਿੱਚ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸਿਰਫ ਧਾਰਮਿਕ ਗ੍ਰੰਥ ਨਹੀਂ ਹੈ। ਉਹਦੇ ਵਿੱਚ ਗੁਰੂ ਸਾਹਿਬ ਨੇ ਚਾਰ ਪਦਾਰਥਾਂ ਦੀ ਗੱਲ ਕੀਤੀ ਹੈ, ਉਹ ਧਰਮ, ਅਰਥ, ਕਾਮ ਔਰ ਮੋਕਸ਼। ਇਹਦਾ ਭਾਵ ਹੈ ਕਿ ਸਮੁੱਚੀ ਜੀਵਨ ਜਾਂਚ ਦੀ ਗੱਲ ਹੈ। ਤੋ ਇਸ ਕਰਕੇ ਉਹ ਇੱਕ ਪੂਰਾ ਇੱਕ ਸਮਰੱਥ ਨੇ ਗੁਰੂ ਗ੍ਰੰਥ, ਸ੍ਰੀ ਗੁਰੂ ਗ੍ਰੰਥ ਸਾਹਿਬ ਕੇ ਇੱਕ ਜਿਹੜਾ ਹਲੇਮੀ ਰਾਜ ਜਾਂ ਬੇਗਮਪੁਰੇ ਦੇ ਜਿਹੜੇ ਕਨਸੈਪਟ ਨੇ, ਉਹਦੇ ਸੰਕਲਪ, ਉਹ ਜਿਹੜਾ ਹੈ ਸਾਨੂੰ ਉਹ ਤੋਂ ਦੇਖਣਾ ਚਾਹੀਦਾ ਕਿ ਕੀ ਇਹ ਆਲਟਰਨੇਟਿਵ ਜਿਹੜਾ ਮਾਡਲ ਆਫ DEVELOPMENT ਸਾਡੇ ਲਈ ਹੋ ਸਕਦਾ। ਔਰ ਪੰਜਾਬ ਦੇ ਵਿੱਚ ਹੈ, ਤੁਹਾਡੇ ਸਾਹਮਣੇ ਆ ਹੁਣ ਬਾਬਾ ਸੀਚੇਵਾਲ ਨੇ ਜਾਂ ਹੋਰ ਕੋ ਬਾਬਾ ਸੇਵਾ ਸਿੰਘ ਨੇ, ਉਹ ਕਈ ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਪ੍ਰੇਰਣਾ ਲੈ ਕੇ ਇੱਕ ਵੱਖਰੇ ਢੰਗ ਦਾ ਜਿਹੜਾ ਵਿਕਾਸ ਦਾ ਨਮੂਨਾ ਅਪਣਾਉਣ ਦੀ, ਔਰ ਬੜੀ ਕਾਮਯਾਬੀ ਉਹਨਾਂ ਨੂੰ ਮਿਲੀ ਹੈ। ਤੋ ਇਹ ਇੱਕ ਛੋਟੇ ਪੱਧਰ ਤੇ ਹੋਇਆ, ਕਿਉਂ ਨਹੀਂ ਇਹ ਵੱਡੇ ਪੱਧਰ ਤੇ ਹੋ ਸਕਦਾ? ਇੱਕ ਸੋਚਣ ਵਾਲੀ ਗੱਲ ਹੈ। ਤੋ ਇਹ ਜਿਹੜੀ
ਇਹ ਨਿਰਮਲ।